ਕਿ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਉਹ ਇਸ ਕਰਕੇ ਦਿੱਤਾ ਕਿ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ ਉਹ ਅੱਜ 31ਵੇਂ ਦਿਨ ਹੈ। 30 ਤਰੀਕ ਨੂੰ ਉਹਨਾਂ ਦੀ ਜਿਹੜੀ ਸਿਹਤ ਹੈ ਬਹੁਤ ਨਾਜ਼ੁਕ ਹੋ ਜੂ। ਇਹਨਾਂ ਨੇ ਆਪਦੇ ਕਾਰੋਬਾਰ ਬੰਦ ਕਰਕੇ, ਜਿਹੜੇ ਮੁਲਾਜ਼ਮ ਵੀ ਹੈ, ਦੂਜੇ ਵੀ ਹੈ, ਜਿਵੇਂ ਦੁੱਧ ਦੀ ਯੂਨੀਅਨ ਆ, ਆਪਦਾ ਦੁੱਧ ਨਹੀਂ ਚੱਕਣਗੇ ਉਹਦੇ। ਇਹ ਜਿਹੜੇ ਆਪਦੇ ਕਾਰੋਬਾਰ ਬੰਦ ਕਰਕੇ ਸੜਕਾਂ ਤੇ ਆਉਣਗੇ, ਇਹ ਵੱਡਾ ਮੈਨੂੰ ਸਮਰਥਨ ਹੈ। ਇੱਕ ਬਿਆਨ ਨਾਲ ਦੇ ਕੇ ਸਮਰਥਨ ਦੇ ਦੇਣਾ, ਇੱਕ ਪਰਿਵਾਰਾਂ ਸਮੇਤ ਉਸ ਪ੍ਰੋਗਰਾਮਾਂ 'ਚ ਸ਼ਾਮਲ ਹੋਣਾ।
ਸਮਾਂ ਕੀ ਰਹਿਣ ਵਾਲਾ ਹੋਊਗਾ ਬੰਦ ਦਾ ਤੇ ਕਿਹੜੀ ਕਿਹੜੀ ਜਿਹੜੀ ਸੇਵਾਵਾਂ ਹੈ ਉਹ ਜਾਰੀ ਰਹੂਗੀ?
ਸਮਾਂ ਅਸੀਂ 7 ਤੋਂ 4।
ਸਟੇਟ ਦਾ ਹੋਰ ਵੀ ਸਟੇਟ ਦਾ ਸਮਰਥਨ ਹੋਊਗਾ ਕਿ ਇਕੱਲੇ ਪੰਜਾਬ ਹੀ ਬੰਦ ਰਹੂਗਾ?
ਨਹੀਂ, ਇਹ ਅਸੀਂ ਇਕੱਲੇ ਪੰਜਾਬ ਦਾ ਰੱਖਿਆ, ਜਿਹੜੀਆਂ ਦੂਜੀਆਂ ਸਟੇਟਾਂ ਤਾਂ ਅੱਜ ਵੀ ਕਰ ਰਹੀਆਂ ਨੇ।
ਬਿਲਕੁਲ, ਕਿਸਾਨਾਂ ਦੀ ਮੀਟਿੰਗ ਖਤਮ ਹੋ ਚੁੱਕੀ ਹੋਈ ਹੈ ਤੇ ਗੱਲਬਾਤ ਵੀ ਕਰਦੇ ਹਾਂ। ਸਰ, ਮੀਟਿੰਗ ਹੋਈ ਹੈ, ਕੀ ਕੀ ਫੈਸਲੇ ਲਿੱਤੇ ਗਏ ਤੇ ਕਿਹੜੇ ਕਿਹੜੀ ਜਥੇਬੰਦੀ ਨੇ ਸਪੋਰਟ ਕੀਤੀ?
ਵੇਖੋ, ਅੱਜ ਫੈਸਲੇ ਲੈਣ ਦੀ ਨਹੀਂ ਗੱਲ ਸੀ। ਅੱਜ ਪੂਰੇ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵੱਖ-ਵੱਖ ਅਦਾਰਿਆਂ ਦੇ ਵਿੱਚ ਜਿਹੜੀਆਂ ਯੂਨੀਅਨਾਂ ਬਣੀਆਂ, ਜਿਵੇਂ ਟੋਲ ਪਲਾਜ਼ਿਆਂ ਵਾਲੇ ਯੂਨੀਅਨ, ਉਹਨਾਂ ਦੀ ਇੱਕ ਮੀਟਿੰਗ ਰੱਖੀ ਗਈ ਸੀ। ਮੀਟਿੰਗ ਦੇ ਵਿੱਚ ਖੁੱਲ੍ਹ ਕੇ ਉਹਨਾਂ ਨਾਲ ਚਰਚਾ ਹੋਈ ਹੈ ਕਿ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਉਹ ਇਸ ਕਰਕੇ ਦਿੱਤਾ ਕਿ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ ਉਹ ਅੱਜ 31ਵੇਂ ਦਿਨ ਹੈ। 30 ਤਰੀਕ ਨੂੰ ਉਹਨਾਂ ਦੀ ਜਿਹੜੀ ਸਿਹਤ ਹੈ ਬਹੁਤ ਨਾਜ਼ੁਕ ਹੋ ਜੂਗੀ, ਤਾਂ ਅਸੀਂ ਬਾਅਦ ਦੇ ਵਿੱਚ ਉੱਠਾਂਗੇ। ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸੀ, ਜਿਹੜੇ ਲੋਕ ਇੱਥੇ ਖਨੌਰੀ ਨਹੀਂ ਪਹੁੰਚੇ, ਜਿਹੜਿਆਂ ਦੀਆਂ ਮਜਬੂਰੀਆਂ ਨੇ, ਜਿਹੜੇ ਕੰਮ ਛੱਡ ਕੇ ਨਹੀਂ ਆ ਸਕਦੇ, ਉਹਨਾਂ ਨੇ ਇੱਕ ਇੱਛਾ ਜ਼ਾਹਰ ਕੀਤੀ ਆ ਬਈ ਕੋਈ ਪ੍ਰੋਗਰਾਮ ਦਿਓ, ਅਸੀਂ ਜਿਹੜਾ ਕੁਛ ਇਹਦੇ ਵਿੱਚ ਯੋਗਦਾਨ ਪਾ ਸਕੀਏ। ਤਾਂ ਉਹਦੇ ਵਿੱਚੋਂ ਜਿਹੜੀ ਮੀਟਿੰਗ ਹੋਈ ਆ, ਮੈਨੂੰ ਲੱਗਦਾ ਵੀ ਸਾਰੀਆਂ ਜਥੇਬੰਦੀਆਂ ਨੇ, ਜਿਵੇਂ ਮੁਲਾਜ਼ਮ ਜਥੇਬੰਦੀਆਂ ਬਿਜਲੀ ਬੋਰਡ ਨਾਲ ਹੋ ਗਈਆਂ, ਜੇ ਬੋਰਡਾਂ ਨਾਲ ਹੋ ਗਈਆਂ, ਟੋਲ ਪਲਾਜ਼ੇ ਵਾਲੀਆਂ, ਦੁੱਧ ਯੂਨੀਅਨ ਹੋ ਗਈ, ਇਹਨਾਂ ਨੇ ਸਾਰਿਆਂ ਨੇ ਜਿਹੜਾ ਇਕੱਲਾ ਸਮਰਥਨ ਨਹੀਂ ਦਿੱਤਾ। ਇੱਕ ਸਮਰਥਨ ਤਾਂ ਹੁੰਦਾ ਬਿਆਨ ਦੇਣਾ, ਬਾਹਰ ਆਉਣਾ ਨਾ। ਇਹਨਾਂ ਨੇ ਆਪਦੇ ਕਾਰੋਬਾਰ ਬੰਦ ਕਰਕੇ, ਜਿਹੜੇ ਮੁਲਾਜ਼ਮ ਵੀ ਹੈ, ਦੂਜੇ ਵੀ ਹੈ, ਜਿਵੇਂ ਦੁੱਧ ਦੀ ਯੂਨੀਅਨ ਆ, ਆਪਦਾ ਦੁੱਧ ਨਹੀਂ ਚੱਕਣਗੇ ਉਹਦੇ। ਇਹ ਜਿਹੜੇ ਆਪਦੇ ਕਾਰੋਬਾਰ ਬੰਦ ਕਰਕੇ ਸੜਕਾਂ ਤੇ ਆਉਣਗੇ, ਇਹ ਵੱਡਾ ਮੈਨੂੰ ਸਮਰਥਨ ਹੈ। ਇੱਕ ਬਿਆਨ ਨਾਲ ਦੇ ਕੇ ਸਮਰਥਨ ਦੇ ਦੇਣਾ, ਇੱਕ ਪਰਿਵਾਰਾਂ ਸਮੇਤ ਉਸ ਪ੍ਰੋਗਰਾਮਾਂ 'ਚ ਸ਼ਾਮਲ ਹੋਣਾ। ਇਹਨਾਂ ਨੇ ਜਿਹੜੇ ਜਿੰਨੇ ਵੀ ਇੱਥੇ ਆਗੂ ਆਏ ਆ, ਉਹਨਾਂ ਦਾ ਮੈਂ ਤਾਂ ਦੋਨੇ ਫੋਰਮ ਵੱਲੋਂ, ਖਾਸ ਕਰਕੇ ਜਿਹੜੀ ਡੱਲੇਵਾਲ ਦੀ ਭਾਵਨਾ, ਉਹਨਾਂ ਨੂੰ ਜਦੋਂ ਹੱਥ ਨੇ ਅਸੀਂ ਕਹਾਂਗੇ, ਉਹਨਾਂ ਨੇ ਪੁੱਛਣਾ ਵੀ ਕਿਹੜੇ ਕਿਹੜੇ ਆਏ ਆ। ਜੇ ਕੋਈ ਹਜੇ ਵੀ ਬਾਹਰ ਰਹਿ ਗਏ ਆ, ਜਿਹੜੇ ਬਹੁਤ ਸੰਗਠਨ ਨੇ ਜਿਹੜੀਆਂ ਮਜਬੂਰੀਆਂ ਦੇਣੇ ਡਿਊਟੀਆਂ ਤੇ ਗਏ ਹੋਣਗੇ, ਉਹਨਾਂ ਵਾਸਤੇ ਅਸੀਂ ਦੋਨੇ ਫੋਰਮਾਂ ਨੇ ਕੱਲ੍ਹ ਨੂੰ ਪੂਰੇ ਜ਼ਿਲ੍ਹਿਆਂ ਦੇ ਵਿੱਚ 3 ਵਜੇ ਮੀਟਿੰਗ ਕਰਾਂਗੇ ਉਹਨਾਂ ਨਾਲ ਸਾਂਝੇ। ਤਾਂ ਜਿਹੜੇ ਅਗਲੇ ਅੱਜ ਸਾਰੀ ਅੱਜ ਦੀ ਮੀਟਿੰਗ ਦੀ ਵੀ ਜਾਣਕਾਰੀ ਦੇਵਾਂਗੇ, ਜਿਹੜੇ ਮੂਹਰਲੇ ਬੰਦ ਕਿਵੇਂ ਕਰਨਾ, ਕਿੱਥੇ ਆਉਣਾ, ਕਿਵੇਂ ਅਪੀਲ ਕਰਨੀ ਹੈ, ਜਿਹੜੇ ਅਦਾਰੇ ਰਹਿ ਗਏ ਆ ਉਹਨਾਂ ਨੂੰ ਅਸੀਂ ਤਾਲਮੇਲ ਬਣਾ ਕੇ।
ਕੱਲ੍ਹ ਮੀਟਿੰਗ ਇੱਥੇ ਹੀ ਹੋਊਗੀ?
ਨਹੀਂ ਨਹੀਂ ਨਹੀਂ, ਉਹ ਜ਼ਿਲ੍ਹੇ ਲੈਵਲ ਤੇ ਪੂਰੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਮੀਟਿੰਗ ਹੋਊਗੀ। ਜਿਵੇਂ DC ਦਫ਼ਤਰ ਦੇ ਨੇੜੇ ਪਾਰਕ ਬਣਿਆ, ਕੋਈ ਗੁਰਦੁਆਰਾ ਬਣਿਆ ਜਾਂ ਕੋਈ ਟੈਕਸੀ ਸਟੈਂਡ ਦੇ ਵਿੱਚ ਬਣਿਆ, ਉੱਥੇ ਅਸੀਂ ਜਥੇਬੰਦੀਆਂ ਅੱਡੋ ਅੱਡੀ ਉਹਨਾਂ ਨੂੰ ਜਗ੍ਹਾ ਅਸੀਂ ਅੱਜ ਹੱਥ ਨੂੰ ਕੱਲ੍ਹ ਨੂੰ ਪਾ ਦਿਆਂਗੇ, ਤਾਂ ਉੱਥੇ ਉਹ ਜਿਹੜੀ ਮੀਟਿੰਗ ਹੋਊਗੀ।
ਸਮਾਂ ਕੀ ਰਹਿਣ ਵਾਲਾ ਹੋਊਗਾ ਬੰਦ ਦਾ ਤੇ ਕਿਹੜੀ ਕਿਹੜੀ ਜਿਹੜੀ ਸੇਵਾਵਾਂ ਹੈ ਉਹ ਜਾਰੀ ਰਹੂਗੀ?
ਸਮਾਂ ਅਸੀਂ 7 ਤੋਂ 4 7 ਤੋਂ 4 ਜਿਹੜਾ ਬੰਦ ਦਾ ਸਮਾਂ ਰਹੂਗਾ, ਤਾਂ ਉਹਦੇ ਵਿੱਚ ਜਿਹੜੀਆਂ ਉਹ ਮੈਂ ਪਹਿਲਾਂ ਹੀ ਬੋਲ ਚੁੱਕਿਆ, ਉਹ ਸਾਰੀਆਂ ਮੁਕੰਮਲ ਤੌਰ ਤੇ।
ਤੇ ਕਿਸੇ ਸਟੇਟ ਦਾ, ਹੋਰ ਵੀ ਸਟੇਟ ਦਾ ਸਮਰਥਨ ਹੋਊਗਾ ਕਿ ਇਕੱਲੇ ਪੰਜਾਬ ਹੀ ਬੰਦ ਰਹੂਗਾ?
ਨਹੀਂ, ਇਹ ਅਸੀਂ ਇਕੱਲੇ ਪੰਜਾਬ ਦਾ ਰੱਖਿਆ। ਜਿਹੜੀਆਂ ਦੂਜੀਆਂ ਸਟੇਟਾਂ ਤਾਂ ਅੱਜ ਵੀ ਕਰ ਰਹੀਆਂ ਨੇ, ਕੈਂਡਲ ਮਾਰਚ ਵੀ ਕੀਤਾ, ਅੱਜ ਪੂਰੇ ਭੁੱਖ ਹੜਤਾਲ ਕੀਤੀ ਹੈ। ਇਕੱਲੇ ਮੈਨੂੰ ਲੱਗਦਾ ਦੂਜੇ ਸਟੇਟਾਂ 'ਚ ਨਹੀਂ ਕੀਤੀ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਵੀ ਕਰ ਰਹੇ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਜੰਮਪਲ ਹੈ ਨਾ ਪੰਜਾਬ ਦਾ ਡੱਲੇਵਾਲ ਸਾਹਿਬ, ਤਾਂ ਉਹਦੇ ਨਾਲ ਲੋਕ ਭਾਵਨਾਤਮਕ ਤੌਰ 'ਤੇ ਜੁੜੇ ਹੋਏ ਨੇ। ਇਹ ਉਹਨਾਂ ਦੇ ਜਿਹੜੇ ਆ ਰਹੇ ਪਰਿਵਾਰ ਹੈ, ਉਹਨਾਂ ਸਾਡੀਆਂ ਭੈਣਾਂ ਮਾਵਾਂ, ਉਹਨਾਂ ਦੇ ਦਿਲ ਚੋਂ ਨਿਕਲੀ ਹੋਈ ਗੱਲ ਹੈ। ਤਾਂ ਇਹ ਫਿਰ ਸਾਨੂੰ ਕਾਲ ਦੇਣੀ ਪਈ ਹੈ ਕਿ 30 ਨੂੰ ਪੰਜਾਬ ਬੰਦ ਰੱਖਾਂਗੇ, ਉਹ ਸਾਰੇ ਲੋਕ 30 ਨੂੰ ਤੁਹਾਨੂੰ ਦਿਸਣਗੇ।
ਬਿਲਕੁਲ, ਤੇ 30 ਤਰੀਕ ਨੂੰ ਪੰਜਾਬ ਬੰਦ ਰਹੂਗਾ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜਿਹੜਾ ਕਿ ਪੰਜਾਬ ਬੰਦ ਰਹੂਗਾ। ਉਸ ਤੋਂ ਇਲਾਵਾ ਜਿਹੜੀ ਜ਼ਰੂਰੀ ਸੇਵਾ ਹੈ, ਜਿਹੜੀ ਮੈਡੀਕਲ ਦੀ ਸੇਵਾ ਹੈ, ਉਹ ਇਸੇ ਤਰ੍ਹਾਂ ਜਿਹੜੀ ਕੀ ਹੈ ਜਾਰੀ ਰਹੂਗੀ। ਕੈਮਰਾ ਪਰਸਨ ਕਮਲ ਦੇ ਨਾਲ ਮੈਂ ਰਾਘਵ ਜੈਨ, Rozana Spokesman, ਖਨੌਰੀ।